ਵਿੱਚ ਲਾਈਵ।
ਜੇ ਅਸੀਂ ਗੱਡੀਆਂ ਵਾਲੇ ਕੋਲ ਜਾਂਦੇ ਹਾਂ, ਗੱਡੀਆਂ ਵਾਲੇ ਆਪਦੇ ਆਪ ਕੋਈ ਵੀ ਨਹੀਂ ਗੱਲ ਸੁਣਦਾ ਸਾਡੀ, ਨਾ ਕੋਈ ਪ੍ਰਸ਼ਾਸਨ ਸੁਣਦਾ ਜੀ। ਸਾਰਿਆਂ ਨੂੰ ਅਸੀਂ ਕਹਿ ਕੇ ਵੇਖ ਲਿਆ। ਹੁਣ ਆਹ ਮਾਲ ਪਿਆ ਤੁਹਾਡੇ ਸਾਹਮਣੇ, ਕਿੰਨੇ ਦਿਨ 19 ਤਰੀਕ ਦੀ ਆਪਣੀ ਬੋਲੀ ਸ਼ੁਰੂ ਹੋਈ ਹੈ, 15 ਦਿਨ ਹੋਇਆ ਬੰਦ ਹੋਈ ਨੂੰ, ਤੇ ਕੋਈ ਨਹੀਂ ਕਿਸੇ ਨੇ ਆ ਕੇ ਸਾਡੀ ਸਾਰ ਨਹੀਂ ਲਈ।
ਰਾਤ ਨੂੰ ਅਸੀਂ ਇੱਥੇ ਪੈਂਦੇ ਹਾਂ, ਸਾਨੂੰ ਚੋਰ ਵੀ ਪੈਂਦੇ ਆ, ਸਾਨੂੰ ਸਾਰੀਆਂ ਚੀਜ਼ਾਂ ਦਾ ਖਤਰਾ। ਜੇ ਤੁਸੀਂ ਗੱਡੀਆਂ ਨਹੀਂ ਭੇਜਦੇ, ਕਿਸ ਕਾਰਨ ਨਹੀਂ ਭੇਜਦੇ? ਅਸੀਂ ਕਣਕ ਚੱਕੀਏ, ਸਾਡੀ ਸਾਰੀ ਲੇਬਰ ਵਿਹਲੀ ਬੈਠੀ ਆ।
ਸਾਡੀ ਤਾਂ ਪ੍ਰਸ਼ਾਸਨ ਨੂੰ ਇਹੀ ਮੰਗ ਆ ਵੀ ਸਾਡੇ ਆ ਵੇਖੋ ਹੱਥ ਬੰਨੇ ਆ, ਵੀ ਸਾਨੂੰ ਜ਼ਿਆਦਾ ਕਿਸੇ ਕਿਨਾਰੇ ਲਾ ਦਿਓ ਜਾਂ ਸਿੱਧਾ ਜਵਾਬ ਦੇ ਦਿਓ।
ਨਮਸਕਾਰ ਜੀ, ਮੈਂ ਹਾਂ ਤੁਹਾਡਾ ਆਪਣਾ Balwinder Hali ਤੇ ਤੁਸੀਂ ਦੇਖ ਰਹੇ ਹੋ Punjab Diary. ਸਰਕਾਰ ਭਾਵੇਂ ਮੰਡੀਆਂ ਦੇ ਮਾਮਲੇ ਵਿੱਚ, ਕਣਕ ਖਰੀਦ ਦੇ ਮਾਮਲੇ ਵਿੱਚ ਕੁਝ ਕਹੇ, ਕਿੱਡੇ ਵੱਡੇ ਦਾਅਵੇ ਕਰੇ, ਪਰ ਅਸਲ ਸਥਿਤੀ ਗਰਾਊਂਡ ਲੈਵਲ ਤੇ ਕੁਝ ਹੋਰ ਆ ਤੇ ਉਹ ਸਾਰਾ ਕੁਝ ਸਿਸਟਮ ਫੇਲ ਸਾਬਤ ਕਰ ਰਹੀ ਹੈ। Faridkot ਜ਼ਿਲ੍ਹੇ ਦੇ ਵਿੱਚ ਜਿਹੜੀਆਂ ਪਿੰਡਾਂ ਦੀਆਂ ਮੰਡੀਆਂ, ਉੱਥੇ ਕਣਕ ਦੀ ਖਰੀਦ ਬੰਦ ਹੋਏ ਨੂੰ ਇੱਕ ਹਫ਼ਤੇ ਤੋਂ ਵੱਧ ਹੋ ਚੁੱਕਿਆ ਤੇ ਉੱਥੋਂ ਚੁਕਾਈ ਬਹੁਤ ਧੀਮੀ ਆ, ਧੀਮੀ ਕੀ ਨਾ ਦੇ ਬਰਾਬਰ ਆ। ਖਰੀਦੀ ਹੋਈ ਕਣਕ ਦੇ ਪਿੰਡਾਂ ਦੇ ਵਿੱਚ ਅੰਬਾਰ ਲੱਗੇ ਪਏ ਆ। ਨਾ ਸਰਕਾਰ ਸੁਣਦੀ ਆ, ਨਾ ਪ੍ਰਸ਼ਾਸਨ ਸੁਣਦਾ ਤੇ ਨਾ ਹੀ ਕੋਈ ਹੋਰ। ਲੇਬਰ ਵਾਲੇ ਦੁਖੀ ਹੋ ਰਹੇ ਆ। ਉਹਨਾਂ ਦੇ ਅਨੁਸਾਰ ਜਿੰਨੀ ਲਿਫਟਿੰਗ ਲੇਟ ਹੋ ਰਹੀ ਆ, ਉਨੀ ਕਣਕ ਘਟ ਰਹੀ ਆ ਤੇ ਉਸ ਦਾ ਨੁਕਸਾਨ ਉਹਨਾਂ ਨੂੰ ਹੀ ਹੋ ਰਿਹਾ, ਕਿਉਂਕਿ ਮੰਡੀਆਂ ਦੇ ਵਿੱਚੋਂ ਚੋਰ ਕਣਕ ਚੋਰੀ ਵੀ ਕਰਦੇ ਆ ਤੇ ਇਸ ਤੋਂ ਇਲਾਵਾ ਕਣਕ ਲਗਾਤਾਰ ਗਰਮੀ ਪੈਣ ਕਰਕੇ ਸੁੱਕ ਵੀ ਰਹੀ ਆ, ਜਿਸ ਕਰਕੇ ਹੁਣ ਸ਼ਾਰਟੇਜ ਆ ਜਾਣੀ ਆ। Faridkot ਦੀਆਂ ਮੰਡੀਆਂ ਕਿਲ੍ਹਾ ਨੌ ਤੇ ਸ਼ੇਰ ਸਿੰਘ ਵਾਲਾ ਦਾ ਅੱਜ ਜਦੋਂ ਦੌਰਾ ਕਰਕੇ ਦੇਖਿਆ ਤਾਂ ਉੱਥੇ ਕਾਫੀ ਬੁਰਾ ਹਾਲ ਸੀ। ਇਹਨਾਂ ਦੋਨਾਂ ਮੰਡੀਆਂ ਦੇ ਵਿੱਚ ਲਗਭਗ 1.5 ਲੱਖ ਤੋਂ ਉੱਪਰ ਕਣਕ ਦਾ ਗੱਟਾ ਖਰੀਦਿਆ ਗਿਆ, ਚੁੱਕਿਆ ਇੱਥੋਂ ਸਿਰਫ 33,000 ਦੇ ਕਰੀਬ ਗਿਆ ਤੇ ਬਾਕੀ ਸਾਰੇ ਦਾ ਸਾਰਾ ਉਵੇਂ ਦਾ ਉਵੇਂ ਮੰਡੀਆਂ ਵਿੱਚ ਪਿਆ ਖਰਾਬ ਹੋ ਰਿਹਾ। ਹਾਲਾਤ ਇਹ ਆ ਕਿ ਕਣਕ ਖਰੀਦ ਕਰਨ ਵਾਲੀ ਏਜੰਸੀ ਦੇ ਅਧਿਕਾਰੀਆਂ ਨੇ ਠੇਕੇਦਾਰ ਨੂੰ, ਬਾਕੀਆਂ ਨੂੰ ਲਿਖਤੀ ਬੇਨਤੀਆਂ ਕਰਕੇ ਦੇਖ ਲਈਆਂ, ਹਦਾਇਤਾਂ ਕਰਕੇ ਦੇਖ ਲਈਆਂ, ਪਰ ਉਹਨਾਂ ਦੀ ਕੋਈ ਨਹੀਂ ਸੁਣਦਾ ਤੇ ਇਹ ਬੇਨਤੀ ਉਹਨਾਂ ਇੱਕ ਵਾਰ ਨਹੀਂ, ਕਈ ਵਾਰ ਕੀਤੀ ਆ। ਪਿੰਡ ਕਿਲ੍ਹਾ ਨੌ ਦੇ ਕਿਸਾਨ ਆਗੂ ਗੁਰਮੀਤ ਸਿੰਘ ਨੇ ਦੱਸਿਆ ਕਿ ਉਹ ਲਗਾਤਾਰ ਪ੍ਰਸ਼ਾਸਨ ਨੂੰ, ਅਧਿਕਾਰੀਆਂ ਨੂੰ, ਲਿਫਟਿੰਗ ਕਰਨ ਵਾਲੇ ਠੇਕੇਦਾਰ ਨੂੰ, ਵਿਧਾਇਕ ਨੂੰ ਫੋਨ ਕਰ ਰਿਹਾ ਹੈ ਤੇ ਹੁਣ ਤਾਂ ਹਾਲਾਤ ਇਹ ਬਣ ਗਏ ਕਿ ਉਹਨਾਂ ਨੇ ਉਸਦਾ ਫੋਨ ਚੱਕਣਾ ਹੀ ਬੰਦ ਕਰ ਦਿੱਤਾ ਹੈ। ਕਣਕ ਚੱਕਣੀ ਇੱਕ ਪਾਸੇ ਰਹੀ, ਫੋਨ ਚੱਕ ਕੇ ਉਸ ਨੂੰ ਜਵਾਬ ਦੇਣਾ ਹੀ ਕੋਈ ਮੁਨਾਸਬ ਨਹੀਂ ਸਮਝ ਰਿਹਾ।
ਇਹ ਮੁਸ਼ਕਲਾਂ ਤੁਸੀਂ ਵੇਖੋ ਸਾਹਮਣੇ ਮੈਂ ਕੈਮਰਾ ਕਿੰਨਾ ਮਾਲ ਪਿਆ, ਕਿੰਨੇ ਮੰਨ ਲਓ ਲੇਬਰ ਬੈਠੀ ਆ, ਹਰ ਇੱਕ ਦਾ ਆਪਦਾ ਰੁਜ਼ਗਾਰ ਕਿਸੇ ਦਾ ਨਹੀਂ ਚੱਲਦਾ ਪਿਆ, ਸਾਰੇ ਬੰਦ ਪਏ ਆ। ਠੀਕ ਹੈ ਜੀ। ਜੇ ਅਸੀਂ ਗੱਡੀਆਂ ਵਾਲੇ ਕੋਲ ਜਾਂਦੇ ਹਾਂ, ਗੱਡੀਆਂ ਵਾਲੇ ਆਪਦੇ ਆਪ ਕੋਈ ਵੀ ਨਹੀਂ ਗੱਲ ਸੁਣਦਾ ਸਾਡੀ, ਨਾ ਕੋਈ ਪ੍ਰਸ਼ਾਸਨ ਸੁਣਦਾ ਜੀ। ਸਾਰਿਆਂ ਨੂੰ ਅਸੀਂ ਕਹਿ ਕੇ ਵੇਖ ਲਿਆ। ਹੁਣ ਆਹ ਮਾਲ ਪਿਆ ਤੁਹਾਡੇ ਸਾਹਮਣੇ, ਕਿੰਨੇ ਦਿਨ 19 ਤਰੀਕ ਦੀ ਆਪਣੀ ਬੋਲੀ ਸ਼ੁਰੂ ਹੋਈ ਹੈ, 15 ਦਿਨ ਹੋਇਆ ਬੰਦ ਹੋਈ ਨੂੰ, ਤੇ ਕੋਈ ਨਹੀਂ ਕਿਸੇ ਨੇ ਆ ਕੇ ਸਾਡੀ ਸਾਰ ਨਹੀਂ ਲਈ। ਆਪਦਾ ਸੂਤ ਵੇਂਦੇ ਜਿਹੜਾ ਕੋੜਾ ਵੇਂਦੇ। ਇਹ ਸਰਕਾਰ ਜਿਹੜੀ ਕਹਿੰਦੀ ਸੀ 72 ਘੰਟਿਆਂ ਵਿੱਚ ਚੁਕਾਵਾਂਗੇ, ਆਹ ਵੇਖ ਲਓ ਕਿੰਨੇ 72 ਘੰਟੇ ਹੋ ਗਏ। ਜੇ ਹੁਣ ਅਸੀਂ ਬੋਲਦੇ ਹਾਂ, ਸਾਡੀ ਕੋਈ ਸੁਣਵਾਈ ਨਹੀਂ ਕਰਦਾ। ਅਸੀਂ ਕੀ ਕਰੀਏ ਜੀ? ਇੱਥੇ ਜਿੰਨੀ ਲੇਬਰ ਬੈਠੀ ਆ, ਸਾਰੇ ਬੇਰੁਜ਼ਗਾਰ ਬੈਠੀ ਆ। ਹੁਣ ਅਸੀਂ ਕੰਮ ਧੰਦੇ ਜਾਣਾ ਹੁੰਦਾ ਜੀ, ਨਾ ਸਾਨੂੰ ਕੋਈ ਰੁਜ਼ਗਾਰ ਮਿਲਦਾ, ਇੱਥੇ ਵਿਹਲੇ ਬਹਿ ਕੇ ਜਾਂਦੇ ਰਹੀਦਾ ਜੀ। ਵੀ ਦੱਸੋ ਵੀ ਸਾਡਾ ਕਸੂਰ ਕੀ ਹੈ?
ਵੀ ਅਸੀਂ ਵੀ ਜਿਹੜੀ ਆ ਹੁਣ ਮੰਨ ਲਓ ਕਣਕ ਪਈ ਆ, ਇਹਦੀ ਸ਼ਾਲਟ ਪੈਣੀ ਆ, ਬਾਅਦ ਚ ਅਗਲੇ ਕਹਿੰਦੇ ਤੁਸੀਂ ਸ਼ਾਲਟ ਭਰੋ, ਕਿ ਕਿਹੜੇ ਬੇਸ ਤੇ ਭਰੀਏ ਜੀ? ਜਿਹੜੀ ਸਰਕਾਰ ਕਹਿੰਦੀ ਸੀ 72 ਘੰਟਿਆਂ ਵਿੱਚ ਅਸੀਂ ਚੱਕਾਂਗੇ, ਤਾਂ 72 ਘੰਟਿਆਂ ਤਾਂ ਦੱਸੋ ਕਿੰਨੇ ਕਿੰਨੇ ਕੁ 72 ਘੰਟੇ ਹੋ ਗਏ? ਅਸੀਂ ਕਿਹੜੇ ਪਾਸੇ ਸ਼ਾਲਟ ਭਰੀਏ? ਜਾਂ ਤਾਂ ਕਹਿੰਦਾ 72 ਘੰਟੇ ਦੇ ਵਿੱਚ ਚੱਕਦੇ, ਫਿਰ ਸਾਨੂੰ ਸ਼ਾਲਟ ਆਵੇ, ਅਸੀਂ ਸ਼ਾਲਟ ਵੀ ਭਰ ਦਾਂਗੇ। ਤੇ ਹੁਣ ਮੈਨੂੰ ਦੱਸੋ ਵੀ ਕਿੰਨੇ 72 ਘੰਟੇ ਹੋ ਗਏ? ਆਹ ਮਾਲ ਦੇਖੋ ਤੁਸੀਂ ਕਿੰਨਾ ਪਿਆ ਹੈ। ਕੋਈ ਦੇ ਪਸ਼ੂ ਆ ਜਾਂਦੇ ਆ, ਕਿਸੇ ਪਾਸੇ ਨਿਗਰਾਨੀ ਆ, ਚਾਰ ਚਾਰ ਚੌਂਕੀਦਾਰ ਰੱਖਦੇ ਅਸੀਂ, ਫਿਰ ਆਪ ਵੀ ਬੈਠੀ ਦਾ, ਮੱਛਰ ਪਤਾ ਕਿੰਨਾ ਤੋੜਦਾ ਜੀ। ਠੀਕ ਹੈ, ਕੱਲ ਨੂੰ ਕੋਈ ਬਿਮਾਰ ਹੋ ਗਿਆ ਜਾਂ ਕੋਈ ਬਿਮਾਰੀ ਆ ਗਈ, ਉਹਦਾ ਜ਼ਿੰਮੇਵਾਰ ਕੌਣ ਆ, ਦੱਸੋ ਸਾਨੂੰ।
ਕੁਛ ਚੱਕਿਆ ਵੀ ਗਿਆ ਕਿ ਸਾਰਾ ਜਿਉਂ ਉਦੋਂ ਉਵੇਂ ਪਿਆ?
ਕੁਛ ਕੁ ਚੱਕਿਆ ਗਿਆ ਜੀ, ਆਪਦੀ ਮਰਜ਼ੀ ਨਾਲ ਕੋਈ ਗੱਡੀ ਆਉਂਦੀ ਆ, ਉਹ ਭੇਜ ਦਿੰਦੇ ਆ, ਉਹ ਜਿਵੇਂ ਸੂਤ ਲੱਗਦਾ ਉਹ ਭਰ ਕੇ ਲੈ ਜਾਂਦੇ ਆ, ਸ਼ਾਲਟ ਵੀ ਡਰਾਈਵਰ ਵੀ ਲੈ ਜਾਂਦੇ ਆ, ਬਾਅਦ ਚ ਫੇਰ ਸ਼ਾਲਟ ਪੈ ਜਾਂਦੀ ਸਾਨੂੰ। ਹੁਣ ਦੱਸੋ ਵੀ ਹੁਣ ਪੈਸੇ ਮੰਗੀ ਜਾਂਦੇ ਆ, ਉਧਰੋਂ ਡਰਾਈਵਰ ਪੈਸੇ ਮੰਗ ਲੈਂਦੇ ਆ, ਉਧਰੋਂ ਸਰਕਾਰਾਂ ਵੀ ਉਹੋ ਜਿਹੀਆਂ ਹੋਈਆਂ ਪਈਆਂ ਜੀ।
ਡਰਾਈਵਰ ਕਾਹਦੇ ਪੈਸੇ ਮੰਗਦੇ?
ਡਰਾਈਵਰ ਕਹਿ ਜਾਂਦੇ ਸਾਨੂੰ ਗੇੜੇ ਦੇ ਪੈਸੇ, ਨਹੀਂ ਤਾਂ ਅਸੀਂ ਪੁਰਾਣੀ ਮੰਡੀ ਜਾਂਦੇ ਆ। ਦੱਸੋ ਅਸੀਂ ਕੀ ਕਰੀਏ? ਉਹ ਖਰਚਾ ਪਾਣੀ ਭਾਲਦੇ ਆ, ਤੇਲ ਖਰਚਾ ਦਿਓ ਸਾਨੂੰ। ਸਾਡੀ ਤਾਂ ਪ੍ਰਸ਼ਾਸਨ ਨੂੰ ਇਹੀ ਮੰਗ ਆ ਵੀ ਸਾਡੇ ਆ ਵੇਖੋ ਹੱਥ ਬੰਨੇ ਆ, ਵੀ ਸਾਨੂੰ ਜ਼ਿਆਦਾ ਕਿਸੇ ਕਿਨਾਰੇ ਲਾ ਦਿਓ ਜਾਂ ਸਿੱਧਾ ਜਵਾਬ ਦੇ ਦਿਓ ਵੀ ਗੱਟੇ ਗਲੀ ਜਾਂਦੇ, ਇਹਦੀ ਸੌਲਟ ਕੌਣ ਭਰੂਗਾ ਫਿਰ ਸਾਨੂੰ ਦੱਸੋ। ਪਿਛਲੀ ਵਾਰ ਵੀ ਮੀਂਹ ਦੇ ਵਿੱਚ 2 ਮਹੀਨੇ ਇੱਥੇ ਬੈਠੇ ਰਹੇ, ਖੱਜਲ ਖਰਾਬ ਹੋਏ ਅਸੀਂ, ਸਾਰੇ ਗੱਟੇ ਪਾਟ ਗਏ।
ਨਵੇਂ ਕਿਲੇ ਮੰਡੀ ਦੇ ਵਿੱਚ ਹੈ ਵੀਰ ਜੀ, ਖਰੀਦਦਾਰੀ ਇੱਥੇ ਬਹੁਤ ਟਾਈਮ ਦੀ ਹੋ ਚੁੱਕੀ ਹੈ, ਮੰਡੀ ਦੀ ਦਾਣਾ ਸਾਰਾ ਵਿਕ ਚੁੱਕਿਆ। ਰਾਤ ਨੂੰ ਅਸੀਂ ਇੱਥੇ ਪੈਂਦੇ ਹਾਂ, ਸਾਨੂੰ ਚੋਰ ਵੀ ਪੈਂਦੇ ਆ, ਸਾਨੂੰ ਸਾਰੀਆਂ ਚੀਜ਼ਾਂ ਦਾ ਖਤਰਾ। ਜੇ ਤੁਸੀਂ ਗੱਡੀਆਂ ਨਹੀਂ ਭੇਜਦੇ, ਕਿਸ ਕਾਰਨ ਨਹੀਂ ਭੇਜਦੇ? ਅਸੀਂ ਕਣਕ ਚੱਕੀਏ, ਸਾਡੀ ਸਾਰੀ ਲੇਬਰ ਵਿਹਲੀ ਬੈਠੀ ਆ। ਤੁਸੀਂ ਦੇਖ ਸਕਦੇ ਵੀਰ ਜੀ, ਦਿਖਾਓ ਸਾਰੀ ਲੇਬਰ ਦਿਖਾਓ ਕਿੰਨੇ ਬੰਦੇ ਬੈਠੇ ਆ। ਕਿਰਪਾ ਕਰਕੇ ਸਾਨੂੰ ਗੱਡੀਆਂ ਦੀ ਕਿਰਪਾਲਤਾ ਕਰੋ ਭੇਜਣ ਦੀ, ਤਾਂ ਕਿ ਸਾਡਾ ਵੀ ਰੁਜ਼ਗਾਰ ਚੱਲੇ ਤੇ ਸਾਡਾ ਮੰਡੀ ਦਾ ਵੀ ਆਪਦਾ ਟੈਨਸ਼ਨ ਖਤਮ ਹੋਵੇ।
मंडी में मुश्किल यही आ रहा है जी, हम लोग हफ्ते पहले मंडी ख़त्म हो गया, 15 दिन से बेले बैठ के बिहार से आया हूँ, बीवी बाल बच्चे को छोड़ के, रोटी राशन पानी अपना ही खा रहा हूँ, बेले बैठा हूँ 15 दिन से। मैं सारे आड़ती से यही कहना चाहता हूँ।
ਐਮਐਲਏ ਸਾਹਿਬ ਗੁਰਦਿੱਤ ਸਿੰਘ ਸੇਖੋਂ ਤੇ ਜਿਨ੍ਹਾਂ ਨੂੰ ਠੇਕਾ ਦਿੱਤਾ ਮੰਡੀਆਂ ਦਾ ਠੇਕਾ, ਜਿਹਦੇ ਕੋਲ ਲਿਫਟਿੰਗ ਦਾ, ਉਹਨਾਂ ਨੂੰ ਦਿਹਾੜੀ 'ਚ ਦੋ ਦੋ ਵਾਰੀ ਫੋਨ ਕਰਦਾ, ਪਰ ਲਿਫਟਿੰਗ ਬਾਰੇ ਕੋਈ ਸੁਣਵਾਈ ਨਹੀਂ। ਹੁਣ ਕੱਲ੍ਹ ਦੀ ਨੌਬਤ ਇੱਥੋਂ ਤੱਕ ਆ ਗਈ ਆ ਵੀ ਤੂੰ ਮੇਰਾ ਫੋਨ ਚੁੱਕਣੋਂ ਵੀ ਗਿਆ। ਪਹਿਲਾਂ ਕਹਿੰਦਾ ਸੀ ਵੀ ਅੱਜ ਮੈਂ ਤੁਹਾਡੇ ਕੋਲੇ ਗੱਡੀਆਂ ਭੇਜ ਦਿੰਦਾ, ਮੈਂ ਹੁਣ ਭੇਜਦਾ ਜੀ, ਮੈਂ ਘੰਟੇ ਨੂੰ ਭੇਜਦਾ ਜੀ, ਮੈਂ 2 ਘੰਟਿਆਂ ਨੂੰ ਭੇਜਦਾ। ਕੁਛ ਆੜ੍ਹਤੀਆਂ ਨੇ ਪੈਸੇ ਵੀ ਦੇਤੇ ਆ, ਜਿਹੜੇ ਇਹਨਾਂ ਦੇ ਪੈਸੇ ਬਣਦੇ ਹੁੰਦੇ ਆ, ਹਿੱਸਾ ਪੱਤੀ ਚੱਲਦਾ ਹੁੰਦਾ, ਉਹ ਵੀ ਦੇਤਾ, ਪਰ ਪੈਸੇ ਲੈਣ ਦੇ ਬਾਵਜੂਦ ਵੀ ਨਵਾਂ ਕਿਲ੍ਹਾ ਮੰਡੀ 'ਚ ਕੋਈ ਲਿਫਟਿੰਗ ਨਹੀਂ। ਸਰਕਾਰ ਦੇ ਕਿਸੇ ਕੰਨ 'ਤੇ ਜੂੰ ਨਹੀਂ ਸਰਕਦੀ। ਜਿਹੜੀ ਕਟੌਤੀ ਪੈਣੀ ਆ ਉਹ ਗਰੀਬ ਬੰਦਿਆਂ ਨੂੰ, ਇਹਨਾਂ ਵਿਚਾਰਿਆਂ ਨੂੰ ਪੈਣੀ ਆ ਜਿਹੜੇ ਮੰਡੀਆਂ 'ਚ ਕੰਮ ਕਰਦੇ, ਜਿਨ੍ਹਾਂ ਨੂੰ 5-5, 4-4 ਹਜ਼ਾਰ ਰੁਪਈਆ ਬਚਣਾ ਹੁੰਦਾ।